ਸੋ ਭਗਵੰਤ ਸਿਆਂ, ਜੇ ਤੇਰਾ ਹਲੇ ਭਾਨੇ ਨੂੰ ਕੁੱਟਾ ਕੇ, ਬਰਫ਼ ਦੀਆਂ ਸਿੱਲੀਆਂ ਤੇ ਲਟਾ ਕੇ, ਪਾਣੀ 'ਚ ਡੁਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ ਬੁਝੀ, ਹਲੇ ਤੇਰੇ ਅੰਦਰ ਤੜਫ ਹੈਗੀ ਆ, ਜੇ ਕੋਈ ਕਸਰ ਰਹਿ ਗਈ ਆ ਵੀ ਭਾਨੇ ਨਾਲ ਘੱਟ ਹੋਈ ਆ, ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ, ਤਾਂ ਭਾਈ ਆਹ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਹੈ ਅਮਨਾ। ਅੱਜ ਜਿਹੜਾ ਮੁਕੱਦਮਾ ਮੋਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ, ਜੇਲ੍ਹ ਛੱਡਣ ਤੋਂ ਬਾਅਦ ਨਾ, ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਹਰ 'ਚ ਹੀ ਉੱਥੋਂ ਰਿਮਾਂਡ ਜਿਹੜਾ ਲੈ ਕੇ ਮੋਹਾਲੀ ਜਿਹੜਾ ਲਿਜਾਇਆ ਗਿਆ। ਤੇ ਹੁਣੇ ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈਏ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਏ ਆ। ਠੀਕ ਆ, ਉਹਦੇ ਨਾਲ ਜੋ ਕਰ ਰਿਹਾ ਕਰ ਰਿਹਾ, ਜੋ ਤਸ਼ੱਦਦ ਢਾ ਰਿਹਾ, ਜੋ ਜਲੀਲ ਕਰ ਰਿਹਾ, ਜਿਸ ਤਰੀਕੇ ਨਾਲ ਕੁਚਲ ਰਿਹਾ ਤੂੰ ਭਾਨੇ ਨੂੰ, ਜਿਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ, ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ੍ਹ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰਾ ਪੱਧਰ ਨਹੀਂ ਆ, ਇਹ ਮੁੱਖ ਮੰਤਰੀ ਦੇ ਪੱਧਰ ਨਹੀਂ ਹੁੰਦੇ, ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ। ਜਿਉਂ-ਜਿਉਂ ਵੱਡਾ ਹੁੰਦਾ ਤੁਰਿਆ ਜਾਂਦਾ ਬੰਦਾ, ਬੰਦਾ ਕੋਈ ਸਨਮਾਨਯੋਗ ਅਹੁਦੇ ਤੇ ਪਹੁੰਚ ਜਾਂਦਾ ਹੈ, ਉਵੇਂ ਉਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ। ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ 'ਚ। ਜਦੋਂ ਆਪਾਂ ਚੱਲਦੇ ਆਂ, ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ, ਬਹੁਤ ਬੰਦਿਆਂ ਨਾਲ ਸਾਡੀਆਂ ਗਰਾਰੀਆਂ ਹੁੰਦੀਆਂ ਨੇ, ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ। ਪਰ ਜਿਵੇਂ ਜਿਵੇਂ ਬੰਦਾ ਕਿਸੇ, ਅੱਜ ਤੈਨੂੰ ਲੋਕਾਂ ਨੇ ਲੱਖਾਂ ਨਹੀਂ, ਤੈਨੂੰ ਕਈ ਕਰੋੜਾਂ ਲੋਕਾਂ ਨੇ ਚੁਣਿਆ, 92 ਬੰਦੇ ਜਿਤਾ ਕੇ ਚੁਣਿਆ, ਪਰ ਤੂੰ ਐਸ ਪੱਧਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ। ਅੱਜ ਤੂੰ ਜਿਹੜਾ ਮੋਹਾਲੀ ਪਰਚਾ ਦਵਾਇਆ, ਚੌਥਾ ਪਰਚਾ ਭਾਨੇ ਤੇ ਹੋਇਆ ਹੈ। ਪਹਿਲਾਂ ਲੁਧਿਆਣੇ, ਦੂਜਾ ਪਟਿਆਲੇ, ਤੀਜਾ ਅਬੋਹਰ ਤੇ ਅੱਜ ਚੌਥਾ ਮੋਹਾਲੀ ਜਿਹੜਾ ਉਹਨੂੰ ਲੈ ਗਏ ਆ ਰਿਮਾਂਡ ਤੇ ਸੀਆਈਏ ਦੇ ਵਿੱਚ। ਤੇ ਰਾਤ ਨੂੰ ਜੋ ਕੁਛ ਉਹਦੇ ਨਾਲ ਹੋਣਾ ਸੀਆਈਏ ਦੇ ਵਿੱਚ ਜਾਂ ਪਹਿਲਾਂ ਲੁਧਿਆਣੇ ਹੋਇਆ, ਉਹ ਕਿਸੇ ਤੋਂ ਭੁੱਲਿਆ ਨਹੀਂ ਆ। ਪਰ ਭਰਾਵਾ, ਜੇ ਤੈਨੂੰ ਹਲੇ ਕੋਈ ਕਸਰ ਰਹਿ ਗਈ ਬਾਕੀ, ਤਾਂ ਭੇਜ ਦੇ ਧਾੜਾਂ ਆਪਣੀਆਂ ਪੁਲਿਸ ਦੀਆਂ, ਕਰ ਦੇ ਫੋਨ ਹੁਣੇ ਡੀਜੀਪੀ ਨੂੰ, ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲਓ ਕੋਟਦੁੰਨਾ ਪਿੰਡ, ਤੇ ਅਮਨਾ ਵੀ ਹੈਗਾ ਜਿਹੜਾ ਭਰਾ ਉਹਦਾ, ਇਹਨੂੰ ਵੀ ਚੱਕ ਲਿਓ।
ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ। ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ। ਹੁਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ, 95-97 ਸਾਲ ਦੀ ਉਮਰ ਹੈ। ਹੁਣ ਉਹ ਵੀ ਕਸਰ ਪੂਰੀ ਕਰ ਦੇ, ਉਹ ਤੇ ਵੀ ਕੋਈ ਮੁਕੱਦਮਾ ਦੇ ਦੇ। ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ, ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕੱਦਮਾ ਦਰਜ ਕਰ ਦੇ। ਬਾਪੂ ਆ ਬਜ਼ੁਰਗ, ਉਹ ਤੇ ਵੀ ਕਰ ਦੇ। ਹੁਣ ਮਿਟਾ ਦੇ ਸ਼ੱਕਾਂ, ਐ ਕਸਰਾਂ ਕੱਢ ਦੇ ਪੂਰੀਆਂ, ਮਨ ਦੀ ਰੀਝ ਪੂਰੀ ਕਰ ਲੈ, ਰਹਿ ਨਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆਹ ਰਹਿ ਗਿਆ ਸੀ ਉਦੋਂ, ਆਹ ਰਹਿ ਗਿਆ ਸੀ, ਆਹ ਰਗੜਨਾ ਸੀ, ਆਹ ਮਸਲਣਾ ਸੀ। ਸੋ ਜਿੰਨੇ ਬੰਦੇ ਆ ਰਗੜ ਦੇ, ਮਸਲ ਦੇ ਹੁਣ। ਪਰ ਇੱਕ ਗੱਲ ਚੇਤੇ ਰੱਖੀਂ, ਐਡੀ ਉੱਚੀ ਨਾ ਕੰਧ ਕਰ ਨਫ਼ਰਤ ਦੀ, ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫ਼ਰਤ ਦੀਆਂ ਕਿ ਆਪਦੇ ਵਾਰੀ ਇਹ ਨਫ਼ਰਤ ਦੀਆਂ ਕੰਧਾਂ ਟੱਪਣੀਆਂ ਔਖੀਆਂ ਹੋ ਜਾਣ। ਠੀਕ ਆ, ਅੱਜ ਤੇਰੇ ਕੋਲ ਤੰਤਰ ਹੈ, ਤੇਰੇ ਕੋਲ ਪੁਲਿਸ ਹੈ, ਤੂੰ ਪਾਵਰ 'ਚ ਹੈ, ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਹੈ, ਸਭ ਸਿਰ ਮੱਥੇ ਮੰਨਦੇ ਆ ਉਹਨੂੰ। ਪਰ ਇਹ ਪਾਵਰਾਂ, ਇਹ ਤਾਕਤਾਂ, ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਤਸ਼ੱਦਦ ਢਾਹ ਰਹੀ ਹੈ, ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ, ਕੱਲ੍ਹ ਨੂੰ ਜਿਹਦੀ ਸਰਕਾਰ ਆ ਗਈ ਉਹਦੀ ਹੋਣੀ ਹੈ, ਜਿਹੜਾ ਕੁਰਸੀ ਤੇ ਬੈਠਾ ਹੋਇਆ ਉਹਦੀ ਹੋਣੀ ਹੈ। ਇਹ ਜਿਹੜੇ ਇੱਥੇ ਪਹਿਲਾਂ ਕੁਰਸੀਆਂ ਤੇ ਬੈਠੇ ਸੀ, ਇਹ ਉਹਨਾਂ ਦੀਆਂ ਸੀ, ਇਹ ਉਹਨਾਂ ਦੀ ਸੀ। ਪਰ ਜੋ ਤੂੰ ਕਰ ਰਿਹਾ, ਬਹੁਤ ਗਲਤ ਕਰ ਰਿਹਾ, ਬਹੁਤ ਜ਼ਿਆਦਾ ਗਲਤ ਕਰ ਰਿਹਾ। ਕੀ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਹੈ ਕਿ ਉਹਨੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ, ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਹੈ, ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਮੁੱਖ ਮੰਤਰੀ ਨੂੰ ਦਿਖਾਉਣ ਦੀ ਖਾਤਰ? ਇਹ ਬਦਲਾਅ ਯਾਰ, ਇਹ ਬਦਲਾਅ ਸੀ। ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ। ਇੰਨੀ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ, ਐਸ ਤਰੀਕੇ ਦਾ ਤੂੰ ਉਤਰੇਗਾ, ਜਮਾਂ ਹੀ ਮਸਲ ਦੇਣ ਲਈ, ਕੁਚਲਣ ਲਈ ਤੂੰ ਉਤਰੇਗਾ, ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ। ਪਰ 92 ਜਿਹੜੇ, 91, 90 ਜਿਹੜੇ ਦੂਜੇ ਰਹਿ ਗਏ, ਉਹਨਾਂ ਚੋਂ ਸਾਰਿਆਂ ਦੀਆਂ ਹੀ ਜ਼ਮੀਰਾਂ ਮਰ ਚੁੱਕੀਆਂ। ਕਿਸੇ ਬੰਦੇ ਨੇ ਕੋਈ ਹਾਅ ਨਾਅਰਾ ਨਹੀਂ ਮਾਰਿਆ। ਹਾਅ ਨਾਅਰਾ ਦਾ ਕੀ ਮਾਰਨਾ ਹੈ? ਸਭ ਮਿੱਟੀ ਦੇ ਮਾਧੋ ਆ, ਜੋ ਇਹ ਕਹਿੰਦੇ ਆ ਉਹ ਪਾਰ ਹੈ। ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਨਾਲਿਓਂ, ਮੁੰਡਾ ਜੋਤ ਵੜਿੰਗ, ਰਾਜੂ ਆ ਮੁੰਡਾ ਸਾਧੂ ਵਾਲੇ ਤੋਂ, ਹੋਰ ਵੀ ਕਈ ਨੌਜਵਾਨ ਹੈ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ, ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਹਾਂ।
ਉਹਨਾਂ ਦਾ ਧੰਨਵਾਦ ਆ, ਹਲੇ ਵੀ ਉਹਨਾਂ ਦੇ ਅੰਦਰ ਜ਼ਮੀਰ ਜਾਗਦੀ ਆ। ਪਰ ਇਹ ਜ਼ੁਲਮ, ਇਹਦੀ ਜੜ ਪੱਟਣੀ ਆ ਸੰਗਰੂਰ ਵਾਲਿਓ। ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ, ਇਹ ਜ਼ੁਲਮ ਦੀ ਜੜ, ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀ ਆ ਸੰਗਰੂਰ, ਕੋਈ ਹਿਲਾ ਨਹੀਂ ਸਕਦਾ, ਹਿਲਾ ਨਹੀਂ ਸਕਦਾ, ਉਹ ਰਾਜਧਾਨੀ ਤੁਸੀਂ ਜਿਮਨੀ ਚੋਣ 'ਚ ਵੀ ਪੱਟ ਕੇ ਦਿਖਾਤੀ। ਤੇ ਇਹ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਆ 24 ਦੀ ਚੋਣ 'ਚ ਤੁਸੀਂ ਪੱਟਣੀਆਂ ਹੀ ਪੱਟਣੀਆਂ। ਜੇ ਆਪਾਂ ਨਾ ਪੱਟ ਸਕੇ ਜੜ੍ਹਾਂ, ਤਾਂ ਫਿਰ ਯਾਦ ਰੱਖਿਓ, ਜ਼ੁਲਮ, ਇਹ ਤਸੀਹੇ, ਤਸ਼ੱਦਦ, ਇਹ ਇਦੋਂ ਵੀ ਜ਼ਿਆਦੇ ਜ਼ਬਰਦਸਤ ਤਰੀਕੇ ਨਾਲ ਆਉਣਗੇ, ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਹੀ ਕਰਤਾ। ਅੱਗੇ ਜਲੰਧਰ ਇਹ ਜਿਮਨੀ ਚੋਣ ਜਿੱਤ ਗਈ ਸੀ, ਉਦੋਂ ਹੰਕਾਰ ਵਧਿਆ। ਪਰ ਜੇ ਦੁਬਾਰਾ 24 ਚ ਇਹ ਜਿੱਤ ਗਏ, ਮੇਰੀ ਗੱਲ ਯਾਦ ਰੱਖਿਓ, ਤਾਂ ਇਹ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਕਰਨਗੇ, ਸਾਰੀਆਂ ਜਥੇਬੰਦੀਆਂ ਨੂੰ ਪੈਣਗੇ ਇਹ। ਉਹਨਾਂ ਨੂੰ ਖਿੰਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ, ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰ ਇਹ ਕਰ ਰਹੇ ਆ, ਆਪਣੇ ਬੰਦੇ ਛੱਡ ਕੇ, ਆਪਣੇ ਮੀਡੀਆ ਰਾਹੀਂ, ਆਪਣੇ IT cell ਰਾਹੀਂ। ਇਹ ਵਿਕਾਊ ਆ ਜੀ, ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ, ਇਹਨਾਂ ਨੂੰ ਤਾਂ ਬੰਦੇ ਨਹੀਂ ਥਿਆਉਣੇ ਜੀ, ਇਹ ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਭਗਵੰਤ ਕਹਿੰਦਾ ਵਜ੍ਹਾ ਨਹੀਂ ਦੇਖਦੇ। ਇਹ ਲਗਾਤਾਰ ਇਹ ਫੰਡ ਇਕੱਠਾ ਕਰਨ ਦੇ ਮਾਰੇ ਤੁਰ ਪੈਂਦੇ ਧਰਨਿਆਂ ਨੂੰ, ਕਿਉਂਕਿ ਜੇ ਜਥੇਬੰਦੀਆਂ ਖਤਮ ਹੋ ਗਈਆਂ, ਤੁਹਾਡੇ ਤੇ ਛਿੱਤਰ ਫੇਰਨੇ, ਤੁਹਾਡੇ ਤੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ, ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ। ਇਹ ਗੱਲ ਦਾ ਖਿਆਲ ਰੱਖਿਓ, ਜਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਾਓ ਤੇ ਆਉਣ ਵਾਲੇ ਸਮੇਂ 'ਚ 24 'ਚ ਸਾਰੇ ਪੰਜਾਬ 'ਚ ਬੰਦੇ ਖੜ੍ਹੇ ਕਰਾਂਗੇ, ਸਾਰੇ ਪੰਜਾਬ 'ਚ ਮੰਚ ਬਣਾ ਕੇ ਬੰਦੇ ਖੜ੍ਹੇ ਕਰਾਂਗੇ ਐਮਪੀ ਚੋਣਾਂ ਦੇ ਵਿੱਚ। ਸਾਥ ਦਿਓ ਬਈ, ਖੇਤਰੀ ਧਿਰ ਜੋ ਪੰਜਾਬ ਦੀ ਗੱਲ ਕਰੇ, ਸਾਡੀ ਬੋਲੀ, ਸਾਡੇ ਪਾਣੀਆਂ, ਸਾਡੇ ਡੈਮਾਂ ਦੀ ਗੱਲ, ਸਾਡੀ ਰਾਜਧਾਨੀ ਦੀ ਗੱਲ, ਸਾਡੇ ਜੋ ਇੱਥੇ ਹੱਕ ਨੇ, ਸਾਡੀ ਬੇਰੁਜ਼ਗਾਰੀ ਦੀ ਗੱਲ, ਜੋ ਪ੍ਰਵਾਸ ਦੀ ਗੱਲ, ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ, ਤਾਂ ਉਸ ਸਮੇਂ ਉਹ ਇਸ ਲਈ ਚਾਹੁੰਦੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚੋਂ ਧਿਰ ਬਣਨੀ ਚਾਹੀਦੀ ਹੈ। ਬਣਾਵਾਂਗੇ, ਵਾਅਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ, ਹਮੇਸ਼ਾ ਪੰਜਾਬ ਨਾਲ ਖੜ੍ਹੇ ਆ, ਅਖੀਰਲੇ ਸਾਹ ਤੱਕ ਖੜਾਂਗੇ ਬਾਈ। ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ੍ਹ ਕੇ ਦੇਖ ਲਿਓ।